ਲਓ ਵੀ ਆਪਾਂ ਚੱਲੇ ਆ ਜਮਾਰ ਬੀਜਣ ਤੇ ਮੱਕੀ ਬੀਜਣ। ਮੈਂ ਤੇ ਕਹਾਂ ਆ ਬੈਠੇ ਆ, ਮੈਂ ਇੱਕ ਟਰੈਕਟਰ ਚਲਾਉਂਦਾ। ਅੱਜ ਅਸੀਂ ਲੇਟ ਹੀ ਹੋ ਗਏ ਥੋੜਾ ਜਿਹਾ, ਲਾਈਟ ਵੀ ਆ ਗਈ ਹੋਊ। ਤੇ ਸਾਡੇ ਕੋਲ ਹੈਗੀ ਆ ਪੁਰਾਣੀ ਟੈਪ ਦੀ ਮਸ਼ੀਨ, ਦੇਖੋ ਮੱਕੀ ਵੀ ਵਿੱਚ ਹੀ ਪਈ ਆ। ਤੇ ਖੇਤ ਜਾ ਕੇ ਦਿਖਾਉਣੇ ਆ ਤੁਹਾਨੂੰ ਵੀ ਪੁਰਾਣੀ ਮਸ਼ੀਨ ਕਿਵੇਂ ਬੀਜਦੀ ਆ। ਅਸੀਂ ਤਾਂ ਇਸੇ ਨਾਲ ਹੀ ਡੰਗ ਲਾਈ ਜਾਂਦੇ ਆ। ਏਕਮ ਸਿੰਘ ਕਿਵੇਂ ਆ? ਉਹ ਜਾਂਦਾ।
Move to slow. Here.
ਚਲੋ ਵੀ ਖੇਤ ਜਾ ਕੇ ਮਿਲਦੇ ਆ। ਆ ਲੋ ਬਈ, ਫੱਕਾ ਮਾਰਿਆ ਹੀ ਸਾਰੀ ਟੰਗੂਰ, ਦੇਖੋ ਸਾਰੀ ਫੱਕ ਟੰਗੂਰ ਮਾਰੇ। ਜਿੱਥੇ ਇੱਥੇ ਰੇਗੀ ਜੀ ਆਈ ਮਾੜੀ ਮੋਟੀ, ਉੱਥੇ ਰਹਿੰਦਾ ਗਾ, ਉੱਥੇ ਹੀ ਮਾਰ ਜੂਗੀ। ਤੇ ਕਿਰਾ ਫੱਕ 'ਚ ਪਾਣੀ ਛੱਡ ਦਈਏ ਤੇ ਫੇਰ ਬੀਜਦੇ ਆ ਮੱਕੀ ਤੇ ਜਵਾਰ। ਇੱਥੇ ਵਾਹ ਕੇ ਤਿਆਰ ਕੀਤਾ ਪਿਆ, ਪਹਿਲਾਂ ਆਪਾਂ ਕਰ ਗਏ ਸੀ ਤੜਕੇ, ਤੇ ਹੁਣ ਫੱਕ 'ਚ ਪਾਣੀ ਛੱਡ ਕੇ ਤੇ ਬੀਜ ਦਾਂਗੇ। ਇਹ ਹੁਣ ਵਧੀਆ ਚੱਲ ਪਏ, ਮਾਲਕ ਕਰੇ ਫੱਕ, ਕੋਈ ਦਿੱਕਤ ਨਾ ਆਵੇ। ਇਹ ਮਾਲਕ ਮੀਂਹ ਪਾ ਦੇ ਤਾਂ ਮੀਂਹ ਨਾਲ ਬਹੁਤ ਫਰਕ ਪੈ ਜੇ। ਸਾਰੀ ਮਾਰੇ ਢੰਗੂਰ ਤਾਂ। ਅੱਜ ਮੈਂ ਇੱਕ ਇੱਧਰ ਆਪਣੀ ਮੋਟਰ ਨਾਲ ਮੱਕੀ ਲਾ ਕੇ ਗਏ ਆ। ਤੋਤੇ ਚੁਗੀ ਜਾਂਦੇ ਸੀ ਇੱਥੋਂ ਜਦੋਂ ਅਸੀਂ ਆਏ ਆ। ਢੰਗੂਰ ਤਾਂ ਸਾਰੇ ਮਾਰੇ ਹੀ। ਬਸ ਉਹ ਥੋੜ੍ਹਾ ਜਿਹਾ ਥਾਂ ਉੱਥੇ ਰਹਿੰਦਾ, ਉੱਥੇ ਰੇਹ ਰੂ ਵੱਧ ਪਈ ਆ, ਤੇ ਇੱਥੇ ਜਿੱਥੇ ਰੇਗੀ ਜੀ ਆਈ ਆ। ਆ ਵੀ ਮਾਰਦੀ ਆਉਂਦੀ ਆ ਢੰਗੂਰ ਜਿਹੜੀ ਬਿਨਾਂ ਰੇਹ ਤੋਂ ਸਿੱਟੀ ਸੀ ਸਿੱਧੀ ਉੱਤੇ ਹੀ। ਪਾਣੀ ਵੀ ਚੱਲ ਪਿਆ, ਚੱਲ ਪਿਆ ਪਾਣੀ। ਪੈਪ ਕੱਢਦੀ ਨਹੀਂ ਸਾਰਾ ਪਾਣੀ ਤੇ ਖਾਲ ਭਰ ਜਾਂਦਾ, ਪੂਰਾ ਡੀਸੀ ਲੱਗ ਜਾਂਦਾ ਉੱਥੇ ਬੰਨਾ ਗਾ। ਜੇ ਥੋੜ੍ਹਾ ਜਿਹਾ ਚਿਰ ਹੋਰ ਨਾ ਬੰਦ ਕਰੀਏ ਤਾਂ ਬੰਨਾ ਟੁੱਟ ਜੇ।
ਮੋਟਰ ਚੱਲ ਪਈ ਤੇ ਚਲੋ ਇਹਨੂੰ ਭਰ ਕੇ ਤੇ ਫੇਰ ਬੀਜਦੇ ਆ ਮੱਕੀ। ਲਓ ਵੀ ਫੱਕ ਭਰਨ ਵਾਲੀ ਹੈਗੀ ਤੇ ਹਲਕਾ ਜਿਹਾ ਹੀ ਫੇਰਾਂਗੇ ਜਮੀ ਪਾਣੀ। ਹੁਣ ਕਿਉਂ ਨਿਕਲਿਆ ਹੀ ਫੱਕ, ਜ਼ਿਆਦਾ ਪਾਣੀ ਖਰਾਬ ਕਰੂਗਾ। ਬਸ ਬੰਦ ਕਰਨ ਗਿਆ ਮੈਂ ਇੱਕ ਮੋਟਰ, ਜਮੀ ਹਲਕਾ ਫੇਰਾਂਗੇ। ਲਓ ਬਈ ਮੱਕੀ ਬੀਜਦੇ ਆ ਮੱਕੀ। ਪਹਿਲਾਂ ਕਿਆਰਾ ਮੱਕੀ ਦਾ ਬੀਜਦੇ ਆ। ਮੈਂ ਕਿਹਾ ਮਾੜੀ ਲਿਫਟ ਘਟਾ ਲਈ ਯਾਰ, ਹੁਣ ਬੰਨ ਲਈ ਲਿਫਟ, ਮਾੜਾ ਜਿਹਾ ਤਾਹਾਂ ਕਰਕੇ ਬੰਨ ਲਾ ਉਹਨੂੰ ਪਹਿਲਾਂ ਹੀ। ਲਓ ਵੀ ਮੱਕੀ ਬੀਜਦੇ ਆ, ਇਹ ਤੋਂ ਬਾਅਦ ਬੀਜਾਂਗੇ ਜਵਾਰ। ਇੱਕ ਕਿਆਰਾ ਮੱਕੀ ਦਾ, ਬਾਕੀ ਜਵਾਰ। ਬਸ ਪੰਜ ਕਨਾਲਾਂ ਥਾਂ ਦੀਆਂ ਹੈਗੀਆਂ। ਮਾੜੀ ਜੀ ਬੰਨ ਲਾ ਪਹਿਲਾਂ, ਉੱਚੇ ਕਰ ਲਾ ਥੋੜਾ ਜਿਹਾ ਉਹਨੂੰ, ਮਗੂਲੀ ਜਾਂ ਖੋਲ ਕੇ। ਢਿੱਲਾ ਤਾਂ ਹੋ ਜੂਗਾ ਬਾਅਦ ਚ ਤੇ ਫਿਰ ਚੱਕਾ ਮਗੂਲੀ ਜਾਂ ਕੱਸ ਲਾ, ਐ ਪੋਲਾ ਜੇ ਕੱਸ ਲਿਆ ਕਰ। ਚੱਲ ਬਸ ਸਹੀ ਆ ਯਾਰ। ਦੇਖਾਂ ਬਸ ਦੋ ਦੋ ਉਂਗਲਾਂ ਲੱਗਦੀ ਆ, ਬਹੁਤ ਆ ਯਾਰ। ਹੋਰ ਵੀ ਵੀ ਮੁੱਕ ਗਿਆ ਸਮਝ ਆ। ਇੱਕ ਗੇੜਾ ਹੋਰ ਆਊਗਾ,
ਥੱਲੇ ਵੀ ਪਿਆ।
ਇੱਕ ਗੇੜਾ ਹੋਰ ਆਊ ਮਸਾਂ ਹੀ। ਇਹ ਲੱਗਦੀ ਤਾਂ ਬਹੁਤ ਆ, ਮਾੜੀ ਨੇੜੇ ਰੱਖ। ਇੱਕ ਪੈਕਟ ਹੀ ਸੀ ਵੀ ਮੱਕੀ ਦਾ, ਐਸਾ ਇੱਕ ਇੱਕ ਪੈਕਟ ਨਾਲ ਇੱਕ ਕਿਆਰਾ ਬੀਜਿਆ ਜਾਊ ਪੂਰਾ ਸੂਰਾ। ਬਸ ਇੱਥੇ ਸੈੱਟ ਆ, ਇੱਥੇ ਰੱਖੀ, ਇੱਥੇ ਪੱਕੀ ਬੰਨ ਲਾ ਬਸ। ਜਮਾਰ ਤੇ ਵੀ ਇੰਨੀ ਬਹੁਤ ਆ ਯਾਰ। ਬਸ ਓੜੇ ਖੜਮੇ ਦਿਸਣੇ ਚਾਹੀਦੇ ਆ।
ਆਹੀ ਗੇੜਾ ਮਸਾਂ ਆਊ।
ਆਊਗਾ ਕਿਹੜਾ
ਚੱਲ ਜਿੱਥੇ ਆਇਆ ਤਾਂ ਵੀ ਪਾ ਲੈਨੇ ਆ ਉੱਤੇ, ਆਪੀ ਥੱਲੇ ਆਜੂ, ਪੋਰ ਜੇ ਭਰ ਕੇ ਪਾ ਲੈਨੇ ਆ। ਹਾਂ ਹੀ ਰੋਕ ਲਈ, ਹਾਂ ਸਿੱਧਾ ਕਰਕੇ ਮੋੜ ਕੇ ਨਾਲ ਹੀ ਲਾ ਲਈ ਜਿਆਦਾ। ਸਨਸੈਟ ਦੇਖੋ ਬਈ, ਸੂਰਜ ਦੇਵਤਾ ਦੇਖੋ ਬਈ, ਸੂਰਜ ਦੇਵਤਾ। ਲਿਆ ਵੀ ਪਾਈਏ ਮੱਲਾ, ਵੀ ਪਾਈਏ, ਪਾ ਦੇ ਪਾ ਦੇ। ਆ ਪਹਿਲਾਂ ਪੋਰਾਂ ਚ ਪਾ ਦਈਏ ਮੱਕੀ ਜੀ। ਆ ਮਾਰੀ ਹੱਥ ਜਾ, ਪੋਰਾਂ ਚ ਪਾ ਦੇ ਪਹਿਲਾਂ ਮੱਕੀ ਜੀ, ਪੋਰ ਜੇ ਭਰ ਦੇ ਕੱਲੇ। ਇਹ ਕਿਉਂ ਜਿੱਥੇ ਤਾਈਂ ਆਈ ਉੱਥੇ ਤਾਈਂ ਤਾਂ ਆਜੂ, ਬਾਕੀ ਆਪ ਹੀ ਜਮਾਰ ਦੇ ਵਿੱਚ ਰਲ ਜੂ ਜਿਹੜੇ ਕੋਈ। ਹੁਣ ਪਾ ਦੇ ਇੱਕ ਪੈਕਟ ਪਹਿਲਾਂ ਥੱਲੇ ਜਮਾਰ ਦਾ ਖੋਲ ਲਾ, ਉੱਤੇ ਡੀਏਪੀ ਪਾ ਦਾਂਗੇ ਬਸ। ਇੱਥੇ ਖੋਲ ਵਿਚਾਲੇ, ਉੱਤੇ ਡੀਏਪੀ ਪਾ ਦਾਂਗੇ। ਪ੍ਰਧਾਨ ਸਾਹਿਬ ਲਓ ਵੀ ਵਧੀਆ ਜਮਾਰ ਵੀ ਦੇਖੋ ਤੁਸੀਂ, ਸਿਉਣੇ ਰੰਗਾ। ਇਹ ਹੈਗੀ ਆ ਮੱਕੀ ਵਰਗੀ ਜਮਾਰ। ਪਾ ਦੇ ਪਾ ਦੇ ਬਸ, ਪਾ ਦੇ ਪੰਜ ਛੇ ਕਿਲੋ, ਦੋ ਪੈਕਟ ਪਾ ਦੇ ਬਸ, ਬਹੁਤ ਆ। ਆ ਬਾਅਦ ਚ ਪਾ ਦਾਂਗੇ। ਕਿੰਨੇ ਪੈਕਟ ਆ ਦੇਖੀ?
ਯਾਰ?
ਚਾਰ ਆ। ਫਿਰ ਦੋ ਨਾ ਖੋਲ ਲਈਏ ਕਿ ਤਿੰਨ ਖੋਲ ਲਈਏ?
ਦੋ ਖੋਲ ਲੈਣੇ ਕਰ, ਪਤਾ ਲੱਗ ਜੀ ਮਸ਼ੀਨ ਕਿਹਦਾ ਕਿੰਨਾ ਪਾਉਂਦਾ।
ਹਾਂ ਦੋ ਖੋਲ ਲਈਏ। ਮੈਂ ਤਾਂ ਕਹਿਣਾ ਦੇਖੀ ਜੇ ਪਰ ਘਟ ਨਾ ਜਾਵੇ ਨਾ ਬਾਅਦ 'ਚ।
ਵੀਹ ਦਾ ਹਜੇ ਆਪਾਂ ਨੂੰ ਵੀਹ ਦਾ ਨਹੀਂ ਹਿਸਾਬ ਨਾਲ ਮਸ਼ੀਨ ਕਿੰਨਾ ਪਾਊ।
ਆ ਚੱਲ ਗੇੜਾ ਲਾ ਕੇ ਦੇਖਦੇ ਆ। ਲਓ ਬਈ ਘਟਿਆ ਤਾਂ ਅਜੇ ਤਾਂ ਬੀਜਣੀ ਨੀ ਲੱਗੇ, ਘਟ ਕਿੱਥੋਂ ਗਿਆ। ਮਾੜੀ ਜੀ ਘਟਾ ਦੇ ਕਿਰਾਂ ਯਾਰ, ਥੋੜੀ ਥੋੜੀ ਕਣਕ ਦੇ ਹਿਸਾਬ ਤੇ ਘਟਾ, ਤਿੰਨ ਉਂਗਲਾਂ ਤੇ ਕਰ, ਹੋਰ ਘਟਾ ਦੇ, ਹੋਰ ਘਟਾ ਦੇ, ਘਟਾ ਦੇ, ਕਣਕ ਤੇ ਰੱਖ, ਹੋਰ ਘਟਾ ਦੇ।
ਬਸ ਬਸ ਤਿੰਨ ਫਸਮੀਆਂ ਜਿਹੀਆਂ ਪੈਂਦੀਆਂ।
ਬਹੁਤ ਹੈ।
ਲੈ ਇੱਧਰ ਵੀ ਹੋਰ ਘਟਾ, ਕਣਕ ਦੇ ਹਿਸਾਬ ਤੇ ਕਰ ਦਿੰਦੇ ਆ।
ਹੂੰ ਹੂੰ
ਓਡਾ ਕੀ ਦਾਣਾ ਹੁੰਦਾ ਇਹਦਾ ਵਿਰਲੀ ਵਾ ਪੂਰਾ ਪੂਰਾ ਵੀਹ ਤਾਂ ਵੱਧ ਆ ਸਮਾਂ ਦੀ। ਆ ਦੋ ਗੇੜੇ ਕੰਮ ਬਸ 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 ਥੋੜੀ ਜਿਹੀ ਵਧਾ ਦੇ ਜੇ ਵਧਾਉਣੀ ਤਾਂ ਮਾੜੀ ਜਿਹੀ।
ਬਹੁਤ ਹੈ। ਉਹਦੇ ਬਰਾਬਰ ਜੇ ਕਰਾ ਦੇ।
ਬਸ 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 ਥੋੜੀਆਂ ਜਿਹੀਆਂ ਤੇ ਜ਼ਿਆਦਾ ਫਸਮੀਆਂ ਪੈਂਦੀਆਂ, ਉਹਦੇ ਥੋੜੀਆਂ ਜਿਹੀਆਂ ਘੱਟ ਆ।
ਦੇਖ ਦੇਖ, ਸਹੀ ਆ।
ਬਸ ਸਹੀ ਆ। ਲਓ ਵੀ ਇਹਨੂੰ ਕਰਤਾ ਸਾਈਡ ਤੇ। ਚੱਲ ਵੀ ਮਸ਼ੀਨ ਤਾਂ ਬਹੁਤ ਲੱਗਦੀ ਆ ਯਾਰ, ਦੋ ਦੋ ਢਾਈ ਢਾਈ ਉਂਗਲਾਂ ਪਈ ਜਾਂਦੀ ਆ। ਢਾਈ ਕੁ ਉਂਗਲਾਂ ਤਾਂ ਕੋਈ ਵਾਲੀ ਨਹੀਂ
ਬਹੁਤ ਆ, ਬਹੁਤ ਆ। ਗਰਮੀ ਆ
ਵੀ, ਹਜੇ ਤਾਂ ਮੱਕੀ ਚੱਕੀ ਜਾਂਦੀ ਆ। ਆਹ ਗੇੜਾ ਤਾਂ ਮੱਕੀ ਦਾ ਆਜੂ ਨਾ, ਹਜੇ ਤਾਂ ਮੱਕੀ ਚੱਕੀ ਜਾਂਦੀ ਆ। ਲੋ ਬਈ ਮੱਕੀ ਬੀਜਦੇ ਹੋਏ ਦੇਖੋ ਮਸ਼ੀਨ ਓੜੇ ਖੜੇ ਹੈਗੇ, ਲੱਗਦੀ ਸਹੀ ਆ। ਓੜਾ ਖੜਾ ਹੋਣਾ ਚਾਹੀਦਾ ਹੈਗਾ, ਮੰਨ ਲਾ ਪਾੜਾ ਓੜਾ ਕੀ ਪਾੜਾ ਕਹਿ ਦਿੰਦੇ ਆਪਾਂ ਵੀ ਪਾੜਾ ਖੜਾ ਹੋਣਾ ਚਾਹੀਦਾ। ਆਹਾ ਮੈਂ ਕਿ ਜਿਵੇਂ ਆ ਪਾੜੇ ਖੜੇ ਹੁੰਦੇ ਆ ਨਾ ਤਿੱਖੇ, ਇਹਦਾ ਮਤਲਬ ਮਸ਼ੀਨ ਸਹੀ ਲੱਗਦੀ ਆ।
ਹਾਂ।
ਇਹ ਤਿੱਖੇ ਹੋਣੇ ਚਾਹੀਦੇ ਆ ਵੱਟ ਵਾਂਗੂ। ਆ ਇੱਕ ਗੇੜਾ ਬਰਾਬਰ ਲਾ ਲਾ ਤੇ ਫੇਰ ਹਲਾਮ ਪਾ ਲਈ। ਆ ਆ ਗੇੜਾ ਬਰਾਬਰ ਲਾ ਦੇ, ਅਗਲੇ ਗੇੜੇ ਹਲਾਮ ਪਾ ਲਈ। ਕਿਉਂ ਜਿਹੜੀ ਮੱਕੀ ਹੈਗੀ ਆ ਮਾੜੀ ਮੋਟੀ ਨਿਕਲ ਜੂਗੀ,
ਇਹ ਤਾਂ ਵਾਧੂ ਪਈਆਂ।
ਥਲੜੀ ਤਾਂ ਰਹੂਗੀ, ਜਮਾਰ ਚੱਕਣ ਲੱਗ ਗਈ ਹੁਣ। ਲੋ ਵੀ ਇੰਨੀ ਇੱਕ ਕਿਆਰਾ ਮੱਕੀ ਹੋ ਗਈ, ਦੂਜੀ ਜਮਾਰ ਹੋ ਜੂਗੀ। ਚੱਲ ਬਈ ਮਸ਼ੀਨ ਤਾਂ ਸਹੀ ਲੱਗਦੀ ਆਉਂ ਤਾਂ। ਸਹੀ ਲੱਗਦੀ ਆ, ਸਹੀ। ਬਾ ਵੀ ਯਾਰ ਕਣਕ ਜਿੰਨਾ ਪਾਈ ਜਾਂਦੀ ਆ।
ਸਹੀ ਬਹੁਤ ਪਾਉਂਦੀ ਵੀ ਤਾਂ।
ਵੀ ਤਾਂ ਸਹੀ ਆ ਨਾ?
ਬਹੁਤ ਬਹੁਤ ਆ ਜਾਂਦਾ।
ਬੈ ਬੀਜਿਆ ਜਾਊ ਆਪਣਾ ਸਾਰਾ, ਘਟਦਾ ਨਹੀਂ ਬੀਜ ਨਾ, ਬਹੁਤ ਚੱਕਦੇ ਆ ਦਾਣੇ।
ਬਾਹਲਾ ਕਿਤੇ ਬੀ ਨਾ ਘਟ ਜੇ, ਪਿੰਡਾ ਭਰ ਭਰ ਆਉਂਦੀ ਆ।
ਹਾਂ, ਘਟਦਾ ਤਾਂ ਨਹੀਂ, ਵਾਧੂ ਰਹੂ। ਇਹਦੇ ਨਾਲ ਚਾਰ ਪੰਜ ਗੇੜੇ ਹੋਰ ਆ ਜਾਣਗੇ, ਉਦੋਂ ਨੂੰ ਲੇਵੇ ਲੱਗ ਜੂਗਾ। ਚਲੋ ਬਾਈ, ਮੱਕੀ ਬੀਜ ਕੇ ਮਿਲਦੇ ਆ ਤੁਹਾਨੂੰ ਫਿਰ। ਉਹ ਵੀ ਜਮਾਰ ਤੇ ਮੱਕੀ ਬੀਜਦਿਆਂ ਨੂੰ ਹਨੇਰਾ ਹੋ ਗਿਆ ਤੇ ਲਾਈਟਾਂ ਜਗ ਪਈਆਂ, ਹੁਣ ਬੀਜ ਕੇ ਹਟੇ ਆ। ਤੇ ਮੈਂ ਚੱਲ ਹੁਣ ਘਰਾਂ ਨੂੰ ਚੱਲਦੇ ਆ, ਲੇਟ ਹੋ ਗਏ, ਕੰਮ ਤਾਂ ਥੋੜ੍ਹਾ ਜਿਹਾ ਹੋਰ ਵੀ ਰਹਿੰਦਾ ਸੀ ਤੇ ਉਹ ਮੈਂ ਚੱਲ ਤੜਕੇ ਕਰਾਂਗੇ। ਉਹ ਤਾਂ ਮਿੱਟੀ ਤੜਕੇ ਲਾ ਦਾਂ ਮੈਂ ਕਰੀ।
ਕੱਲ ਨੂੰ ਲਾਵਾਂਗੇ, ਹਾਂ।
ਚੱਲੀਏ ਕਹਾਂ? ਚਲੋ ਫਿਰ ਚੱਲਦੇ ਆ ਯਾਰ।
ਚਲੋ ਕਰਦੀ ਸਟਾਰਟ।
ਹੋਰ ਚਲੋ।